ਭੁੰਨੇ ਭੁਨਾਏ ਮੱਕੀ ਦੇ ਮਿਲਣ ਦਾਣੇ, ਭੁੰਨੇ ਭੁਨਾਏ ਮੱਕੀ ਦੇ ਮਿਲਣ ਦਾਣੇ, ਲੱਦ ਗਏ ਜ਼ਮਾਨੇ ਭੱਠੀਆਂ ਦੇ, ਲੱਦ ਗਏ ਜ਼ਮਾਨੇ ਭੱਠੀਆਂ ਦੇ। ਮਾਸਟਰ ਕੰਮ ਕਰਾਉਂਦੇ ਹੁਣ ਕਾਪੀਆਂ ਤੇ, ਮਾਸਟਰ ਕੰਮ ਕਰਾਉਂਦੇ ਹੁਣ ਕਾਪੀਆਂ ਤੇ। ਕੰਮ ਮੁੱਕ ਗਏ ਦਵਾਤਾਂ ਫੱਟੀਆਂ ਦੇ, ਕੰਮ ਮੁੱਕ ਗਏ ਦਵਾਤਾਂ ਫੱਟੀਆਂ ਦੇ। ਹਰ ਥਾਂ ਤੇ ਝੋਨੇ ਦੀ ਫਸਲ ਹੁੰਦੀ, ਹਰ ਥਾਂ ਤੇ ਝੋਨੇ ਦੀ ਫਸਲ ਹੁੰਦੀ। ਕੰਮ ਖੇਤਾਂ ਚੋਂ ਮੁੱਕ ਗਏ ਜੱਟੀਆਂ ਦੇ, ਕੰਮ ਖੇਤਾਂ ਚੋਂ ਮੁੱਕ ਗਏ ਜੱਟੀਆਂ ਦੇ। ਰਾਜ ਲਹੇੜੀ ਹੁਣ ਟਿਊਬਾਂ ਲਾਉਣ ਲੋਕੀ, ਰਾਜ ਲਹੇੜੀ ਹੁਣ ਟਿਊਬਾਂ ਲਾਉਣ ਲੋਕੀ, ਦਿਨ ਪੁੱਗ ਗਏ ਦੀਵਿਆਂ ਬੱਤੀਆਂ ਦੇ, ਦਿਨ ਪੁੱਗ ਗਏ ਦੀਵਿਆਂ ਬੱਤੀਆਂ ਦੇ, ਦਿਨ ਪੁੱਗ ਗਏ ਦੀਵਿਆਂ ਬੱਤੀਆਂ ਦੇ।